ਸਵੇਰਾ ਟੀਵੀ ਵੇਖ ਰਹੇ ਹੋ ਤੁਸੀਂ। ਖਬਰ ਜੰਡਿਆਲਾ ਗੁਰੂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜੰਡਿਆਲਾ ਗੁਰੂ ਦੇ ਪਿੰਡ ਰਾਣਾ ਕਾਲਾ ਦੇ ਵਿੱਚ ਗੋਲੀਆਂ ਚੱਲੀਆਂ ਨੇ। ਦਰਅਸਲ ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰ ਦੇ ਉੱਤੇ ਗੋਲੀਆਂ ਚੱਲੀਆਂ ਨੇ। ਨਸ਼ਾ ਤਸਕਰਾਂ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ ਤੇ ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਨਸ਼ਾ ਤਸਕਰਾਂ ਨੂੰ ਜਦੋਂ ਨਸ਼ਾ ਵੇਚਣ ਤੋਂ ਮਨਾ ਕੀਤਾ ਜਾਂਦਾ ਹੈ ਤੇ ਇਸ ਦੌਰਾਨ ਨਸ਼ੇ ਤਸਕਰਾਂ ਦੇ ਵੱਲੋਂ ਗੁੱਸੇ ਦੇ ਵਿੱਚ ਆਏ ਹਮਲਾ ਕਰ ਦਿੱਤਾ ਜਾਂਦਾ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ, ਇੱਥੋਂ ਤੱਕ ਕਿ ਗੋਲੀਆਂ ਵੀ ਚਲਾਈਆਂ ਗਈਆਂ ਨੇ ਤੇ ਇੱਕ ਨੌਜਵਾਨ ਦੇ ਕੋਲੋਂ ਜਿਹੜੀ ਆ ਗੋਲੀ ਛੂਹ ਕੇ ਲੰਘੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੰਡਿਆਲਾ ਗੁਰੂ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪਿੰਡ ਰਾਣਾ ਕਲਾਂ ਦੇ ਵਿੱਚ ਨਸ਼ਾ ਤਸਕਰਾਂ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ ਤੇ ਇਸ ਦੌਰਾਨ ਪੰਚਾਇਤ ਮੈਂਬਰ ਜਿਹੜਾ ਆ ਉਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਬਾਲ-ਬਾਲ ਉਹਨਾਂ ਦੀ ਜਿਹੜੀ ਆ ਜਾਨ ਬਚੀ ਹੈ। ਤਸਵੀਰਾਂ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰਾਂ ਦੇ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ ਤੇ ਇਸ ਦੌਰਾਨ ਇੱਕ ਨੌਜਵਾਨ ਦੇ ਕੋਲੋਂ ਗੋਲੀ ਛੂਹ ਕੇ ਲੰਘੀ ਹੈ। ਤੇ ਪੂਰੇ ਮਾਮਲੇ ਦੀ ਗੱਲ ਕਰ ਲਈਏ ਤਾਂ ਇਹ ਜਾਣਕਾਰੀ ਜਿਹੜੀ ਆ ਆਮ ਆਦਮੀ ਪਾਰਟੀ ਦੇ ਮੈਂਬਰ ਦੇ ਵੱਲੋਂ ਦਿੱਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਜਿਹੜਾ ਆ ਨਸ਼ੇ ਦੀ ਤਸਕਰੀ ਕਰਨ ਤੋਂ, ਯਾਨੀ ਨਸ਼ਾ ਵੇਚਣ ਤੋਂ ਜਿਹੜਾ ਆ ਮਨਾ ਕੀਤਾ ਜਾਂਦਾ ਹੈ ਕਿ ਇਸੇ ਦੌਰਾਨ ਗੁੱਸੇ ਦੇ ਵਿੱਚ ਆਏ ਨਸ਼ਾ ਤਸਕਰਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ, ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਕਾਰਨ ਬਾਲ-ਬਾਲ ਜਿਹੜੀ ਆ ਉਹਨਾਂ ਦੀ ਜਾਨ ਬਚ ਗਈ ਹੈ। ਤਾਂ ਕੀ ਕੁਝ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਫਿਲਹਾਲ ਉਹ ਵੀ ਸੁਣਵਾਉਂਦੇ ਆ ਤੇ ਦੱਸ ਦਈਏ ਕਿ ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਹੈ ਤੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਾਜਨ ਸਿੰਘ।
ਕੀ ਗੱਲ ਹੋਈ ਹੈ ਸਾਨੂੰ?
ਗੱਲ ਅੱਜ ਇਹ ਹੋਈ ਜੇ ਆਪਾਂ ਸ- ਜਿਹੜੇ ਸਮਾਨ ਵੇਚਦੇ ਆ, ਆਪਾਂ ਉਹਨਾਂ ਨੂੰ ਡੱਕਣ ਡੇ ਹਾਂ, ਉਹਨਾਂ ਆਪਣੇ ਦੇ ਉੱਤੇ ਹਮਲਾ ਕਰਤਾ। ਉਹਨਾਂ ਕੋਲ ਆਪਾਂ ਸਮਾਨ ਵੀ ਬਰਾਮਦ ਕੀਤਾ ਵਾ। ਉਹਨਾਂ ਬੰਦੇ ਲਿਆ ਕੇ ਗੋਲੀਆਂ ਚਲਾਈਆਂ, ਉਹਨਾਂ ਦਾਤਰ ਮਾਰੇ ਆ ਸਿਰ ਦੇ ਵਿੱਚ, ਇੱਧਰ ਵੀ ਸਿਰ ਦੇ ਵਿੱਚ ਮਾਰਿਆ, ਇੱਧਰ ਵੀ ਮਾਰਿਆ, ਮੋਢੇ ਤੇ ਆਹ ਉਂਗਲੀ ਤੇ। ਉਹਨਾਂ ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਆਪਾਂ ਨੂੰ ਪੂਰੀ ਕੀਤੀ ਆ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਨਾਲ ਦੋ ਚਲਾਈਆਂ, ਇੱਕ ਮੁੰਡੇ ਦਾ ਲਾ ਕੇ ਲੰਘ ਗਈ ਇੱਧਰ ਨੂੰ।
ਤੇ ਉਹ ਕਿੱਥੇ ਦਾਖਲਾ?
ਉਹ ਦਾਖਲ ਮਾਨ ਵਾਲੇ।
ਮਾਨ ਵਾਲੇ ਉਹ ਵੀ ਦਾਖਲ।
ਹਾਂਜੀ।
ਤੇ ਕੌਣ ਲੋਕ ਸੀ ਜਿਨ੍ਹਾਂ ਨੇ ਅਹ, ਇਹ ਗੋਲੀਆਂ ਚਲਾਈਆਂ?
ਇੱਕ ਕਾਸ਼ੂ, ਕਾਸ਼ਦੀਪ ਸਿੰਘ ਸਿੱਧਾ ਨਾਂ, ਚਿੱਬੀ, ਉਹ ਵੀ ਕਾਸ਼ਦੀਪ ਸਿੰਘ, ਮੋਟਾ ਉਹਦਾ ਨਾਂ, ਤੇ ਪ੍ਰੀਤ ਸਿੱਧਾ ਨਾਂ ਉਹਦਾ।
ਕਿੱਥੋਂ ਦੇ ਰਹਿਣ? ਕਿੱਥੋਂ ਦੇ ਰਹਿਣ?
ਰਾਣੇ ਪਿੰਡ ਰਾਣਾ ਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕਿਹੜਾ ਥਾਣਾ ਲੱਗਦਾ ਤੁਹਾਨੂੰ?
ਆ ਜੰਡਿਆਲਾ।
ਥਾਣੇ ਕੰਪਲੇਨ ਕੀਤੀ?
ਹਾਂਜੀ, ਆਏ, ਐਸ ਐਚ ਓ ਸਾਹਿਬ ਆਏ ਸੀ, ਉਹਨਾਂ ਮੌਕਾ ਵੇਖਿਆ ਵਾ ਤੇ ਉਹ ਸਾਰੀ ਗੱਲਬਾਤ ਹੋਈ ਹੈ।
ਹੁਣ ਕੀ ਕਾਰਵਾਈ ਕੀਤੀ ਗਈ?
ਕਾਰਵਾਈ ਆਪਾਂ ਉਹਨਾਂ ਤੇ ਪਰਚਾ ਕਰਾਤਾ ਵਾ। ਆਪਾਂ ਜੋ ਵੀ ਹੁੰਦੀ ਕਾਰਵਾਈ ਆਪਾਂ ਪੂਰੀ ਕਰਾਵਾਂਗੇ ਉਹਨਾਂ ਦੇ ਉੱਤੇ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜੋ ਵੀ ਹੁੰਦੀ ਕਾਰਵਾਈ ਉਹਨਾਂ ਤੇ ਜ਼ਰੂਰ ਕਰਨ। ਉਹ ਪੂਰੇ ਵੇਰੇ ਪਏ ਆ, ਉਹ ਆਂਦੇ ਅਸੀਂ ਸਮਾਨ ਵੇਚਣਾ ਵਾ, ਸਾਨੂੰ ਕੋਈ ਵੀ ਨਹੀਂ ਡੱਕ ਸਕਦਾ। ਤੇ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਪੂਰੀ ਤੋਂ ਪੂਰੀ ਸਾਡੀ ਹੈਲਪ ਕਰਨ। ਅਸੀਂ ਮ- ਡਏ ਆ ਨਸ਼ਿਆਂ ਦੇ ਵਿਰੁੱਧ। ਜਿਹੜੇ ਬੰਦੇ ਨਸ਼ਾ ਵੇਚਦੇ ਆ, ਦੋ ਬੰਦੇ ਹੋਰ ਆ, ਇੱਕ ਗੰਗਾ, ਇੱਕ ਅਰਸ਼, ਉਹਨਾਂ ਨੇ ਰੋੜੇ ਮਾਰੇ ਉਹਨਾਂ ਦੇ ਨਾਲ।
ਨਹੀਂ, ਪੰਜਾਬ ਸਰਕਾਰ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਕਿ ਨਸ਼ਿਆਂ ਦੇ ਵਿਰੁੱਧ, ਕੀ ਪੰਜਾਬ ਪੁਲਿਸ ਜਿਹੜੀ ਉਸ ਤੇ ਕਾਰਵਾਈ ਨਹੀਂ ਕਰ ਰਹੀ?
ਉਹਨਾਂ ਦੇ ਅਰਸ਼ ਕੇ ਘਰ। ਕਾਰਵਾਈ ਕਰਦੀ ਪੁਲਿਸ, ਠੀਕ ਆ। ਕਾਰਵਾਈ ਉਹਨਾਂ ਫੜ ਕੇ ਵੀ ਉਹ ਭਗੌੜੇ, ਅੱਗੇ ਭਗੌੜੇ ਆ, ਪਹਿਲਾਂ ਵੀ ਭਗੌੜੇ ਆ ਉਹ। ਚਿੱਬੀ ਤੇ ਚਿੱਬੀ ਤੇ ਪਰਚਾ ਵਾ, ਉਹ ਭਗੌੜਾ ਵਾ।
ਤੇ ਜਿਹੜਾ ਆਕਾਸ਼ਦੀਪ ਸਿੰਘ ਆ, ਉਹਨੇ ਮੱਝ ਚੋਰੀ ਕੀਤੀ ਸੀ ਪਿੱਛੇ ਜੇ, ਉਹਦੇ ਤੇ ਫੇਰ ਪਰਚਾ ਹੋਇਆ ਸੀ। ਹੁਣ ਫੇਰ ਉਹਦੇ ਚ ਆਕਾਸ਼ਦੀਪ ਸਿੰਘ ਦੇ ਅਸੀਂ ਜੇਬ ਦੇ ਵਿੱਚੋਂ ਸਮਾਨ ਕੱਢਿਆ ਨਾ, ਜੋ ਐਸ ਐਚ ਓ ਸਾਹਿਬ ਨੂੰ ਆਪਾਂ ਸਮਾਨ ਬਰਾਮਦ ਕਰਾਤਾ।
ਕਿੰਨੇ ਕਿੰਨੇ ਗ੍ਰਾਮ ਹੋਊਗਾ?
ਗ੍ਰਾਮ ਮੰਨ ਲਓ ਦੋ ਗ੍ਰਾਮਾਂ ਤਿੰਨ ਗ੍ਰਾਮਾਂ ਹੋਊਗਾ ਸਮਾਨ।
ਉਹ ਪੀਂਦਾ ਵਾ ਜਾਂ ਵੇਚਦਾ ਵਾ?
ਪੀ ਪਹਿਲਾਂ ਵੇਚਦਾ ਵੇਚਦਾ ਵੀ ਆ ਤੇ ਪੀਂਦਾ ਵੀ ਆ, ਦੋਵੇਂ ਕੰਮ ਕਰਦਾ ਜੀ।
ਕੀ ਮੰਗ ਕਰਦੇ ਜੋ?
ਮੰਗ ਆਪਾਂ ਪ੍ਰਸ਼ਾਸਨ ਕੋਲ ਇਹੋ ਕਰਦੇ ਹਾਂ ਵੀ ਜਿਹੜੀ ਹੁੰਦੀ ਕਾਰਵਾਈ ਉਹ ਕੀਤੀ ਜਾਵੇ ਉਹਨਾਂ ਤੇ ਪੂਰੀ। ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ। ਅਸੀਂ ਕੋਈ ਮਾੜਾ ਕੰਮ ਨਹੀਂ ਕਰਨ ਦੇ, ਅਸੀਂ ਚੰਗਾ ਹੀ ਕੰਮ ਕਰਨ ਦੇ ਹਾਂ।
ਜਿਹੜੀ ਰਾਣੇ ਕਾਲੇ ਗੋਲੀ ਚੱਲੀ ਆ, ਕੀ ਕਾਰਨ ਰਿਹਾ ਜੀ ਗੋਲੀ ਚੱਲਣ ਦਾ?
ਇਹ ਉੱਥੇ ਜੀ ਇਹ ਆਪਣਾ ਸਾਜਨ ਸਿੰਘ ਅਤੇ ਸਤਨਾਮ ਸਿੰਘ, ਇਹਨਾਂ ਨੇ ਸਾਨੂੰ ਬਿਆਨ ਦਰਜ ਕਰਾਇਆ ਵਾ ਕਿ ਇਹ ਉੱਥੇ ਗਲੀ ਦੇ ਵਿੱਚ ਆਪਣੇ ਘਰ ਦੇ ਅੱਗੇ ਉਹਨਾਂ ਦੀ ਗਲੀ ਆ, ਗਲੀ ਦੇ ਵਿੱਚ ਖੜ੍ਹੇ ਸੀ ਅਤੇ ਪੰਜ ਛੇ ਮੁੰਡੇ, ਇੱਕ ਆਕਾਸ਼ਦੀਪ ਆ ਪੁੱਤਰ ਪ੍ਰਤਾਪ ਸਿੰਘ ਅਤੇ ਪ੍ਰੀਤ ਮੋਟਾ ਪੁੱਤਰ ਬਲਵਿੰਦਰ ਸਿੰਘ, ਆਕਾਸ਼ ਕਾਸ਼ੂ ਅਤੇ ਆਕਾਸ਼ ਕਾਸ਼ੂ ਦਾ ਕੋਈ ਸਾਲਾ ਵਾ ਇਹ ਅਤੇ ਹੋਰ ਚਾਰ ਪੰਜ ਅਣਪਛਾਤੇ ਇਹ ਆਏ ਆ ਅਤੇ ਇਹਨਾਂ ਨੇ ਜਿਹੜਾ ਵਾ ਆਕਾਸ਼ ਕਾਸ਼ੂ ਦਾ ਜਿਹੜਾ ਸਾਲਾ ਵਾ ਉਹਨੇ ਪਿਸਟਲ ਨਾਲ ਸਿੱਧਾ ਜਿਹੜਾ ਵਾ ਇੱਥੇ ਸਤਨਾਮ 'ਤੇ ਫਾਇਰ ਕੀਤਾ ਜੋ ਇਹਦੇ ਇਹ ਖੱਬੇ ਪਾਸੇ ਨੂੰ ਹੋ ਗਿਆ ਅਤੇ ਇਹਦੇ ਜਿਹੜਾ ਵਾ ਸੱਜੇ ਮੋਢੇ ਦੇ ਹੇਠਾਂ ਖਹਿ ਕੇ ਲੰਘ ਗਿਆ। ਅਤੇ ਦੂਜੇ ਨਾਲ ਜਿਹੜਾ ਹੈਗਾ ਵਾ ਸਾਜਨ ਆ, ਸਾਜਨ ਦੇ ਉਹ ਦਾਤਰਾਂ ਦੇ ਨਾਲ ਉਹਨਾਂ ਨੇ ਹਮਲਾ ਕੀਤਾ। ਇਹ ਨਾ ਕੋਈ ਪਿੰਡ ਦੇ ਵਿੱਚ ਬੰਦੇ ਕੋਈ ਮਾੜਾ ਕੰਮ ਕਰਦੇ ਸੀ ਅਤੇ ਉਸੇ ਰੰਜਿਸ਼ ਕਰਕੇ ਇਹਨਾਂ ਨੇ ਇਹਨਾਂ ਨਾਲ ਰੰਜਿਸ਼ ਰੱਖੀ ਅਤੇ ਇਹਨਾਂ ਨੂੰ ਲੜਾਈ ਝਗੜਾ ਕਰਕੇ ਫਿਰ ਇਹਨਾਂ ਦੇ ਸੱਟਾਂ ਮਾਰੀਆਂ।
ਇਹ ਦੱਸਿਆ ਜਾ ਰਿਹਾ ਕਿ ਨਸ਼ਾ ਤਸਕਰੀ ਦਾ ਕੰਮ ਕਰਦੇ ਇਹ ਸਾਜਨ ਹੁਣੀ, ਆਕਾਸ਼ ਹੁਣੀ।
ਇਹ ਸਾਰਾ ਅਸੀਂ ਤਫਤੀਸ਼ ਕਰਾਂਗੇ ਇਹਦੇ ਬਾਰੇ ਅਤੇ ਜੋ ਵੀ ਤਫਤੀਸ਼ ਹੋਊਗੀ ਉਹਦੇ ਮੁਤਾਬਕ ਅਸੀਂ ਜਿਹੜਾ ਇਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਅਤੇ ਇਹ ਇਹੋ ਲਿਖਾਇਆ ਵੀ ਮਾੜਾ ਕੰਮ ਕਰਦੇ ਸੀ, ਉਹਦੇ ਵਿੱਚ ਅਸੀਂ ਵੇਖਾਂਗੇ ਵੀ ਮਾੜਾ ਕੰਮ ਕਿਹੜਾ ਕਰਦੇ ਸੀ।
ਦੱਸਿਆ ਜਾ ਰਿਹਾ ਕਿ ਨਸ਼ਾ ਜਿਹੜਾ ਵਾ ਉਹ ਬਰਾਮਦ ਵੀ ਕਰਵਾਇਆ ਗਿਆ ਵਾ ਪੁਲਿਸ ਨੂੰ।
ਨਹੀਂ ਜੀ, ਇਹੋ ਜਿਹੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ ਆਈ ਜੇ ਸਾਹਮਣੇ ਆਈ ਹੁੰਦੀ ਤਾਂ ਅਸੀਂ N D P S act ਤਹਿਤ।